ਸਤਿ ਸ੍ਰੀ ਅਕਾਲ ਜੀ, SidhuliveMalwa ਤੇ ਤੁਹਾਡਾ ਸਵਾਗਤ ਹੈ। ਅੱਜ ਬਾਜਾਖਾਨਾ ਦੇ ਨੇੜਲੇ ਪਿੰਡ ਵਾੜਾ ਭਾਈਕਾ ਵਿਖੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਮੌਕੇ ਸਵਰਗਵਾਸੀ ਨੌਜਵਾਨ ਰਾਜਿੰਦਰ ਸਿੰਘ ਦੀ ਯਾਦ 'ਚ ਇੱਕ ਖੂਨਦਾਨ ਕੈਂਪ ਦਾ ਜਿਹੜਾ ਆਯੋਜਨ ਕੀਤਾ ਗਿਆ। ਇਹ ਉਪਰਾਲਾ ਜਿਹੜਾ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਬਾਜਾਖਾਨਾ ਵੱਲੋਂ ਕੀਤਾ ਗਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪਿੰਡ ਦੀਆਂ ਦੋਵੇਂ ਪੰਚਾਇਤਾਂ ਨਾਲ ਨਗਰ ਨਿਵਾਸੀਆਂ ਦੇ ਇਹ 'ਚ ਵੱਡਾ ਸਹਿਯੋਗ ਰਿਹਾ। ਬਲਾਕ ਪ੍ਰਧਾਨ ਡਾਕਟਰ ਜਸਵਿੰਦਰ ਸਿੰਘ ਦਬੜੀਖਾਨਾ ਤੇ ਡਾਕਟਰ ਸ਼ਾਮ ਸਿੰਘ ਵਾੜਾ ਭਾਈਕਾ, ਡਾਕਟਰ ਸੁਖਪਾਲ ਸਿੰਘ, ਡਾਕਟਰ ਬਲਵੀਰ ਸਿੰਘ ਆਦਿ ਪ੍ਰਬੰਧਕਾਂ ਨੇ ਦੱਸਿਆ ਵੀ ਇਹ ਕੈਂਪ ਹੈ ਜਿਹੜਾ ਸਾਂਝ ਵੈਲਫੇਅਰ ਕਲੱਬ ਫਰੀਦਕੋਟ ਵੱਲੋਂ ਜਿਹੜਾ ਲਗਾਇਆ ਗਿਆ ਤੇ ਅੱਜ ਦੀ ਇਸ ਖੂਨਦਾਨ ਕੈਂਪ ਵਿੱਚ ਲਗਭਗ 50 ਯੂਨਿਟ ਤੋਂ ਵੱਧ ਜਿਹੜਾ ਖੂਨ ਇਕੱਤਰ ਕੀਤਾ ਗਿਆ। ਇਸ ਮੌਕੇ ਖਾਸ ਗੱਲ ਇਹ ਰਹੀ ਕਿ ਨੌਜਵਾਨਾਂ ਤੋਂ ਇਲਾਵਾ ਔਰਤਾਂ ਵੱਲੋਂ ਵੀ ਜਿਹੜਾ ਖੂਨਦਾਨ ਹੈ ਵੱਡੀ ਗਿਣਤੀ 'ਚ ਪਹੁੰਚ ਕੇ ਇਸ ਕੈਂਪ 'ਚ ਬੜਾ ਉਤਸ਼ਾਹ ਵਿਖਾਇਆ ਗਿਆ। ਔਰਤਾਂ ਵੱਲੋਂ ਵੀ, ਔਰਤਾਂ ਨੇ ਵੀ ਖੂਨਦਾਨ ਕੀਤਾ। ਇਸ ਮੌਕੇ ਤੋਂ ਵੇਖੋ SidhuliveMalwa, Gurpreet Sidhu ਵਾੜਾ ਭਾਈਕਾ ਦੀ ਇਹ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਸਮਰਪਿਤ ਤੇ ਸਾਡੇ ਛੋਟੇ ਵੀਰ ਰਜਿੰਦਰ ਸਿੰਘ ਸੁਪੁੱਤਰ ਸ਼ੇਰ ਸਿੰਘ ਜੀ ਧਾਲੀਵਾਲ, ਜੋ ਕਿ ਪਿਛਲੇ ਦਿਨੀ ਸਾਡਾ ਵੀਰ ਰਜਿੰਦਰ ਸਿੰਘ ਜੀ ਸੜਕ ਹਾਦਸੇ ਦੇ ਵਿੱਚ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਪਿੰਡ ਵਾੜਾ ਭਾਈਕਾ ਵਿਖੇ ਸਾਂਝ ਵੈਲਫੇਅਰ ਕਲੱਬ ਫਰੀਦਕੋਟ ਅਤੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਬਾਜਾਖਾਨਾ ਦੇ ਸਮੂਹ ਸਾਥੀਆਂ ਦੇ ਸਹਿਯੋਗ ਨਾਲ ਪਿੰਡ ਦੇ ਵਿੱਚ ਸਾਡੇ ਡਾਕਟਰ ਸਾਥੀ ਸੁਖਪਾਲ ਸਿੰਘ ਜੀ, ਬਾਈ ਸ਼ਾਮ ਸਿੰਘ ਜੀ, ਬਲਵੀਰ ਸਿੰਘ ਜੀ ਗੋਰਾ, ਡਾਕਟਰ ਠਾਣਾ ਸਿੰਘ ਜੀ ਤੇ ਡਾਕਟਰ ਕੁਲਦੀਪ ਸਿੰਘ ਜੀ, ਇਹਨਾਂ ਦੀ ਰਹਿਨੁਮਾਈ ਦੇ ਹੇਠ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਬਾਈ ਰਜਿੰਦਰ ਸਿੰਘ ਦੇ ਪਰਿਵਾਰ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਇਹ ਖੂਨਦਾਨ ਕੈਂਪ, ਇਹ ਦੂਜਾ ਖੂਨਦਾਨ ਕੈਂਪ ਹੈ, ਜੋ ਪਿਛਲੇ ਸਾਲ ਵੀ ਇਸੇ ਜਗ੍ਹਾ ਦੇ ਉੱਤੇ 50 ਤੋਂ ਉੱਪਰ ਜੋ ਯੂਨਿਟ ਸਾਡੇ ਨੌਜਵਾਨਾਂ ਨੇ, ਸਾਡੀਆਂ ਭੈਣਾਂ ਨੇ, ਬੱਚੀਆਂ ਨੇ ਖੂਨਦਾਨ ਕੀਤਾ ਸੀ। ਅੱਜ ਵੀ ਅਸੀਂ ਉਮੀਦ ਕਰਦੇ ਹਾਂ ਕਿ ਲਗਭਗ 50 ਤੋਂ ਉੱਪਰ ਯੂਨਿਟ ਇੱਥੇ ਜਿਹੜੇ ਨੌਜਵਾਨ ਤੇ ਸਾਡੀਆਂ ਬੇਟੀਆਂ ਤੇ ਸਾਡੀਆਂ ਭੈਣਾਂ ਨੇ ਖੂਨਦਾਨ ਕਰਨਾ ਹੈ।
ਲੋਕਾਂ ਦੇ ਵਿੱਚ ਉਤਸ਼ਾਹ ਹੈ, ਕਿਉਂਕਿ ਸਭ ਤੋਂ ਵੱਡਾ ਦਾਨ ਹੈ। ਕਿਸੇ ਕੀਮਤੀ ਜਾਨ ਨੂੰ ਬਚਾਉਣ ਵਾਸਤੇ ਸਭ ਤੋਂ ਪਹਿਲਾਂ ਡਾਕਟਰ ਖੂਨ ਦੀ ਮੰਗ ਕਰਦੇ ਹੈ। ਜਦੋਂ ਕੋਈ ਹਾਦਸਾ ਵਾਪਰ ਜਾਂਦਾ ਹੈ ਜਾਂ ਕੋਈ ਮੇਜਰ ਬਿਮਾਰੀ ਦੇ ਵਿੱਚ ਹੁੰਦਾ ਕੋਈ ਮਰੀਜ਼, ਤਾਂ ਉਦੋਂ ਸਭ ਤੋਂ ਪਹਿਲਾਂ ਉਹਦਾ ਖੂਨ ਹੀ ਨਾਪਿਆ ਜਾਂਦਾ ਹੈ ਕਿ ਇਹਨੂੰ ਖੂਨ ਦੀ ਲੋੜ ਹੈ ਜਾਂ ਨਹੀਂ ਹੈ। ਸਾਡੇ ਸਾਂਝ ਵੈਲਫੇਅਰ ਕਲੱਬ ਦੇ ਰਾਜਨ ਦੁਆ ਜੀ, ਜੋ ਕਿ ਜ਼ਿਲ੍ਹੇ ਦੇ ਵਿੱਚ ਇਸ ਯੋਗ ਅਗਵਾਈ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪੂਰੇ ਜ਼ਿਲ੍ਹੇ ਦੇ ਵਿੱਚ ਉਹ ਜੋ ਮੈਡੀਕਲ ਕਾਲਜ ਦੀਆਂ ਟੀਮਾਂ ਜਾਂ ਹੋਰ ਜਿਹੜੀਆਂ ਉੱਥੇ ਪ੍ਰਾਈਵੇਟ ਬਲੱਡ ਬੈਂਕ ਆ, ਉਹਨਾਂ ਦੇ ਵਿੱਚ ਸਹਿਯੋਗ ਰੱਖ ਕੇ 24 ਘੰਟੇ ਸਾਡੇ ਸਮਾਜ ਨੂੰ ਖੂਨ ਦੀਆਂ ਜੇ ਕਿਸੇ ਮਰੀਜ਼ ਨੂੰ ਲੋੜ ਹੈ, ਉਹਦੀਆਂ ਸੇਵਾਵਾਂ ਦੇ ਵਿੱਚ ਤਤਪਰ ਰਹਿੰਦੇ ਆ। ਅੱਜ ਉਹਨਾਂ ਵੱਲੋਂ ਇੱਕ ਰੋੜੀ ਕਪੂਰੇ ਵੀ ਕੈਂਪ ਲਾਇਆ ਗਿਆ, ਜੋ ਕਿ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਨੂੰ ਸਮਰਪਿਤ, ਸ਼ਾਇਦ ਉਹ ਇਸ ਵਾਰੀ ਛੇਵਾਂ ਖੂਨਦਾਨ ਕੈਂਪ ਹੋਵੇਗਾ। ਉੱਥੇ ਵੀ ਵੱਡੀ ਪੱਧਰ ਦੇ ਉੱਤੇ ਉਸ ਏਰੀਏ ਦੇ ਵਿੱਚ ਵੀ ਜਿਹੜਾ ਖੂਨਦਾਨ ਦਾ ਕੈਂਪ ਚੱਲ ਰਿਹਾ। ਮੈਂ ਧੰਨਵਾਦ ਕਰਦਾ ਹਾਂ ਸਾਡੇ ਪ੍ਰੈਸ ਵਾਲੇ ਵੀਰਾਂ ਦਾ, ਸਮੂਹ ਨਗਰ ਨਿਵਾਸੀਆਂ ਦਾ ਵਾੜੇ ਭਾਈਕੇ ਦੇ, ਤੇ ਸਾਡੇ ਸਤਿਕਾਰਯੋਗ ਬਾਈ ਸ਼ੇਰ ਸਿੰਘ ਜੀ ਧਾਲੀਵਾਲ, ਜਿਨ੍ਹਾਂ ਦੇ ਹੋਣਹਾਰ ਲੜਕੇ ਜੋ ਕਿ ਸਮਾਜ ਦੇ ਵਿੱਚ ਇੱਕ ਬਹੁਤ ਹੀ ਨੇਕ ਕਾਰਜ ਦੇ ਵਿੱਚ ਲੱਗੇ ਸੀ, ਜੋ ਗੁਰੂ ਨਾਨਕ ਦੇਵ ਜੀ ਦੇ ਮਿਸ਼ਨ ਦੇ ਉੱਤੇ ਕੰਮ ਕਰਦੇ ਸੀ। ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ। ਉਹ ਖੇਤੀ ਕਰਕੇ ਆਪਣੇ ਜਿੱਥੇ ਪਰਿਵਾਰ ਦੀ ਪਾਲਣਾ ਕਰਦੇ ਸੀ, ਉੱਥੇ ਸਮਾਜ ਦੇ ਵਿੱਚ ਵੀ ਹੋਰ ਵੀ ਕਿਸਾਨ ਵੀਰਾਂ ਨੂੰ ਵਧੀਆ ਸੇਵਾਵਾਂ ਦਿੰਦੇ ਸੀ। ਉਹਨਾਂ ਦੀ ਜੋ ਘਾਟ ਹੈ, ਉਹ ਸਾਨੂੰ ਹਮੇਸ਼ਾ ਮਹਿਸੂਸ ਹੁੰਦੀ ਰਹੂਗੀ। ਕੋਈ ਨੇਕ ਇਨਸਾਨ ਪੈਦਾ ਹੋਣੇ ਬੜੇ ਔਖੇ ਹੈ। ਅਜਿਹੇ ਇਨਸਾਨਾਂ ਨੂੰ ਵਿਰਲੀਆਂ ਹੀ ਮਾਵਾਂ ਜਨਮ ਦਿੰਦੀਆਂ। ਮੈਂ ਸਾਡੀ ਸਮੁੱਚੀ ਟੀਮ ਦਾ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਬਾਜਾਖਾਨਾ ਤੇ ਸਾਂਝ ਵੈਲਫੇਅਰ ਕਲੱਬ ਫਰੀਦਕੋਟ, ਰਾਜਨ ਦੂਆ ਜੀ ਅਤੇ ਉਹਨਾਂ ਦੀ ਪੂਰੀ ਟੀਮ ਦਾ, ਤੇ ਜਿਹੜੇ ਅੱਜ ਬਲੱਡ ਬੈਂਕ ਵਾਲੇ ਵੀਰ ਇੱਥੇ ਆਏ ਆ, ਡਾਕਟਰਾਂ ਦੀ ਟੀਮ ਆਈ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਤੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਅਸੀਂ ਸਮਾਜ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਅੱਗੇ ਆਓ, ਵੱਧ ਤੋਂ ਵੱਧ ਖੂਨਦਾਨ ਕਰਕੇ ਆਪਾਂ ਕੀਮਤੀ ਜਾਨਾਂ ਨੂੰ ਬਚਾ ਸਕੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡੇ ਪਿੰਡ ਜੀ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਤੁਸੀਂ ਪਹੁੰਚੇ ਹੋ ਇੱਥੇ, ਕੀ ਕਹਿਣਾ ਚਾਹੋਗੇ?
ਅਸੀਂ ਜੀ ਵਧੀਆ ਜੀ, ਸਾਡੇ ਘਰ ਦਾ ਪਰਿਵਾਰ ਵੀ ਵਧੀਆ, ਸਾਡੇ ਘਰ ਦੇ ਮਤਲਬ ਮੇਰੇ ਸਾਰੇ ਸਾਡਾ ਪਰਿਵਾਰ ਖੂਨਦਾਨ ਕਰਨ ਆਏ ਸੀ। ਸਾਡੇ ਪਿੰਡ ਦੇ ਵਿੱਚ ਖੂਨਦਾਨ ਦਾ ਕੈਂਪ ਲੱਗਿਆ ਹੋਇਆ ਸੀ ਤੇ ਸਾਡੇ ਕਿਹੜੇ ਘਰ ਦੇ ਸੀਗੇ ਘਰ ਵਾਲੇ, ਉਹ ਵੀ ਖੂਨ ਕਢਾ ਕੇ ਗਏ, ਅਸੀਂ ਵੀ ਮੁੜ ਕੇ ਵੀ ਖੂਨ ਕਢਾਉਣ ਆਏ ਸੀ। ਸਾਡੇ 'ਚ ਕਿਹੜਾ ਕੋਈ ਕਮੀ ਪੇਸ਼ੀ ਸੀ ਵੀ ਅਸੀਂ ਪਿੱਛੇ ਰਹਿ ਜਾਈਏ, ਤੇ ਅਸੀਂ ਖੂਨਦਾਨ ਕਰਨ ਆਏ ਹਾਂ ਜੀ।
ਅੱਜ।